ਅਸੀਂ ਬਈ ਬਸ ਖਰਚਾ ਪਾਣੀ ਲੈਣਾ ਚਾਹੁੰਦੇ ਆ ਬਈ।
ਖਰਚਾ ਪਾਣੀ ਮਤਲਬ ਕਿ ਵੀ ਕਿਰਾਇਆ ਦਿੱਤਾ ਜਾਇਆ ਕਰੇ ਤੁਹਾਨੂੰ।
ਕਮੇਟੀ ਵਾਲਿਆਂ ਨੂੰ ਵੀ ਰੱਖਣਾ ਚਾਹੀਦਾ।
ਕਮੇਟੀ ਵਾਲਿਆਂ ਨੂੰ ਰੱਖਣਾ ਚਾਹੀਦਾ। ਕਮੇਟੀ ਵਾਲੇ ਰੱਖਦੇ ਆ ਟੂਰਨਾਮੈਂਟ ਵਾਲੇ ਕਿ ਨਹੀਂ ਰੱਖਦੇ?
ਰੱਖਦੇ ਨਹੀਂ ਬਈ। ਓਏ ਇੱਧਰ ਹੋ ਜਾਣਾ ਓਏ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ ਤੇ ਭਰਾਵਾਂ ਨੂੰ। ਦੋਸਤੋ, ਜਿਹੜੀ ਅੱਜ ਤੁਹਾਡੇ ਲਈ ਆਪਾਂ ਇੱਕ ਵੀਡੀਓ ਲੈ ਕੇ ਆਏ ਆ, ਜਿਵੇਂ ਕਿ ਆਪਾਂ ਦੇਖਦੇ ਆ ਹਨਾ, ਕਬੱਡੀ ਓਪਨ ਦੇ ਵਿੱਚ ਵੱਡੇ ਵੱਡੇ ਨਾਮ ਤੇ ਵਾਧੂ ਜਿਹੜੇ ਕਿਰਾਏ ਦਿੱਤੇ ਜਾਂਦੇ ਆ ਹਨਾ, ਤੇ ਇਹ ਛੋਟੇ ਬੱਚੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਇਹਨਾਂ ਦੀ ਵੀ ਕੀ ਮੁਸੀਬਤ ਆ ਜਾਂ ਇਹਨਾਂ ਦੇ ਕੀ ਦੁੱਖ ਹੈਗੇ, ਕੀ ਕਮੇਟੀਆਂ ਤੋਂ ਚਾਹੁੰਦੇ ਆ ਇਹ। ਸਤਿ ਸ੍ਰੀ ਅਕਾਲ ਬੱਚਿਓ ਸਾਰਿਆਂ ਨੂੰ। ਪਹਿਲਾਂ ਤਾਂ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਗੋਬਿੰਦਪੁਰਾ ਜੀ।
ਗੋਬਿੰਦਪੁਰਾ ਜੀ।
ਗੋਬਿੰਦਪੁਰੇ ਤੋਂ। ਤੇ ਜਿਵੇਂ ਆਪਾਂ ਦੇਖਦੇ ਹਾਂ ਹਨਾ ਵੀ ਵੱਡੇ ਪਲੇਅਰਾਂ ਦੀ ਤਾਂ ਹਰ ਕੋਈ ਹੈ ਜਿਹੜਾ ਵੀ ਮੁਸ਼ਕਲ ਆ ਜਿਹੜਾ ਸਮਝਦਾ, ਤੇ ਤੁਸੀਂ ਕੀ ਕਮੇਟੀਆਂ ਤੋਂ ਕੀ ਮੰਗ ਚਾਹੁੰਦੇ ਜਾਂ ਤੁਹਾਨੂੰ ਕੀ ਤਕਲੀਫ ਹੈਗੀ, ਤੇ ਆਪਦੇ ਦਿਲ ਦੀ ਕੋਈ ਵੀ ਗੱਲ ਆਪਦੀ ਖੁੱਲ੍ਹ ਕੇ ਦੱਸੋ ਤੁਸੀਂ। ਠੀਕ ਹੈ। ਤੇ
ਲੜ ਲੁੜ ਕੇ ਆਉਂਦੇ ਆ ਵੀ ਅਸੀਂ ਘਰੋਂ।
ਅੱਛਾ, ਘਰੋਂ ਲੜ ਲੁੜ ਕੇ ਆਉਣੇ ਹੋ ਹੈਂ?
ਹਾਂ ਵੀ।
ਤੇ ਫਿਰ ਜਦੋਂ ਕਿਰਾਇਆ ਮੰਗਦੇ ਆ, ਫਿਰ ਘਰ ਦੇ ਲੜਦੇ ਆ ਤੁਹਾਡੇ ਨਾਲ?
ਲੜਦੇ ਆ ਵੀ।
ਤੇ ਬਾਈ ਯਾਰ ਇਹਨਾਂ ਬੱਚਿਆਂ ਦੀ ਜਿਹੜੀ ਫਰਿਆਦ ਹੈ ਇਹਨਾਂ ਦੀ ਵੀ ਜ਼ਰੂਰ ਸੁਣੀ ਜਾਵੇ। ਕਹਿੰਦੇ ਕੰਮ ਦੇਖ ਲਓ ਹਨਾ ਵੀ ਉਹਦੇ ਮਾਂ ਪਿਓ ਨਾਲ ਵੀ ਕਹਿੰਦੇ ਅਸੀਂ ਕੰਮ ਕਰਾ ਕੇ ਆਉਣੇ ਆ ਤੇ ਫਿਰ ਸਾਨੂੰ ਘਰ ਦੇ ਜਿਹੜੇ ਪੈਸੇ ਦਿੰਦੇ ਆ। ਵੀ ਕਮੇਟੀਆਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਵੀ ਛੋਟੇ ਬੱਚਿਆਂ ਨੂੰ ਵੀ ਕਿਰਾਇਆ ਜ਼ਰੂਰ ਦਿੱਤਾ ਜਾਵੇ ਹਨਾ। ਕਿਹੜੇ ਤੁਸੀਂ ਗੋਬਿੰਦਪੁਰੇ ਦੇ ਹੋ?
ਹਾਂਜੀ।
ਅੱਛਾ, ਤੁਹਾਡਾ ਕਿੰਨਾ ਕਿੰਨਾ ਕਿਰਾਇਆ ਲੱਗ ਗਿਆ?
ਸਾਡਾ ਜੀ 100 200।
100 200 ਦੇਖ ਲਓ ਜੀ, ਬੱਚੇ ਆ ਹਨਾ ਰਲ ਕੇ ਆਉਂਦੇ ਆ, ਤੁਹਾਨੂੰ ਪਤਾ ਕਿਰਾਇਆ ਇਹਨਾਂ ਨੂੰ ਬੱਚਿਆਂ ਨੂੰ ਕੌਣ ਦਿੰਦਾ ਹੈਗਾ। ਰੋਜ਼ ਖੇਡਣ, ਕਿੰਨੇ ਕੁ ਮੈਚ ਖੇਡਦੇ ਹੋ ਤੁਸੀਂ?
ਅਸੀਂ ਵੀ ਰੋਜ਼ ਹੀ ਖੇਡਦੇ ਹਾਂ।
ਰੋਜ਼ ਖੇਡਦੇ ਹੋਗੇ। ਤੇ ਕਿੰਨੇ ਜਾਣੇ ਤੁਹਾਡੀ ਕਿੰਨੇ ਮੁੰਡਿਆਂ ਦੀ ਟੀਮ ਹੈਗੀ?
6-7 ਜਣੇ ਵੀ।
6-7 ਜਾਣੇ ਹੈਗੇ। ਤੇ ਬਾਈ ਯਾਰ ਕਮੇਟੀ ਵਾਲਿਆਂ ਨੂੰ ਜ਼ਰੂਰ ਬੇਨਤੀ ਹੈ, ਜਿਹੜੇ ਛੋਟੇ ਜਵਾਕ ਹੁੰਦੇ ਆ ਇਹਨਾਂ ਨੂੰ ਕਿਰਾਇਆ ਕਰੂਆ ਜਿਹੜਾ ਦਿੱਤਾ ਜਾਇਆ ਕਰੇ ਯਾਰ। ਛੋਟੇ ਬੱਚੇ ਆ ਹਨਾ, ਲੜ ਭਿੜ ਕੇ ਕਾਹਤੇ ਆਏ ਹੋ? ਮੋਟਰਸਾਈਕਲ ਤੇ ਆਏ ਹੋ, ਬੱਸਾਂ ਤੇ ਆਉਣੇ ਹੋ?
ਬੱਸਾਂ ਤੇ ਬਈ।
ਬੱਸਾਂ ਤੇ ਆਉਣੇ ਹੋ?
ਹਾਂ ਬਈ।
ਜਿੱਥੇ ਵੀ ਜਾਂਦੇ ਹੋ ਬੱਸਾਂ ਤੇ ਹੀ ਜਾਂਦੇ ਹੋ ਖੇਡਣ?
ਹਾਂ ਬਈ।
ਤੇ ਬਾਕੀ ਫਿਰ ਰਹਿਣ ਸਹਿਣ ਦਾ ਤੁਹਾਡਾ ਕਿਵੇਂ ਹੁੰਦਾ ਹੈਗਾ?
ਰਹਿਣ ਸਹਿਣ ਬਈ ਆਈਂ।
ਹੈਂ, ਰੱਖਦੇ ਨਹੀਂਗੇ? ਤੇ ਫਿਰ ਰਾਤ ਨੂੰ ਕਿੱਥੇ ਪੈਂਦੇ ਹੋਗੇ?
ਗੁਰਦੁਆਰੇ।
ਕਿ ਵਾਪਸ ਆ ਜਾਂਦੇ ਹੋ?
ਵਾਪਸੀ ਆ ਜਾਂਦੇ ਬਈ।
ਅੱਛਾ, ਨੇੜੇ ਹੁੰਦਾ ਵਾਪਸ ਆ ਜਾਂਦੇ ਹੋ, ਨਹੀਂ ਫਿਰ ਗੁਰੂ ਘਰ ਚ ਰਹਿ ਪੈਂਦੇ ਹੋ।
ਹਾਂ।
ਤੇ ਯਾਰ ਬਾਈ ਇਹਨਾਂ ਜ਼ਰੂਰ ਧਿਆਨ ਦਿੱਤਾ ਜਾਵੇ ਇਸ ਗੱਲ ਤੇ, ਤੇ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਛੋਟੇ ਬੱਚਿਆਂ ਦੀ ਜਿਹੜੀ ਆ ਬਾਈ ਯਾਰ ਹਨਾ ਇੰਨੀ ਕੁ ਬੇਨਤੀ ਹੈਗੀ ਕਮੇਟੀਆਂ ਵਾਲਿਆਂ ਨੂੰ। ਤੇ ਵੱਡਿਆਂ ਨੂੰ ਜਦੋਂ ਤੁਸੀਂ ਇੰਨੇ ਇੰਨੇ ਇਨਾਮ ਦਿੰਦੇ ਹੋ ਹਨਾ, ਇੰਨੇ ਇੰਨੇ ਕਿਰਾਏ ਦਿੰਦੇ ਹੋ, ਇਹਨਾਂ ਬੱਚਿਆਂ ਬਾਰੇ ਵੀ ਸੋਚਿਆ ਜਾਵੇ। ਠੀਕ ਆ ਪੁੱਤ?
ਠੀਕ ਆ ਬਈ।
ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਤੇ ਦੱਬ ਕੇ ਲਾਈਕ ਸ਼ੇਅਰ ਜ਼ਰੂਰ ਕਰਿਓ।